ਪੰਜਾਬ ਸਰਕਾਰ ਵੱਲੋਂ ਡਾਕਟਰਾਂ ਨੂੰ ਤੋਹਫਾ, ਇੰਟਰਨ ਅਤੇ ਰੈਜ਼ੀਡੈਂਟਾਂ ਦੇ ਭੱਤੇ ਵਧਾਏ। ਸਰਕਾਰੀ ਮੈਡੀਕਲ ਅਤੇ ਡੈਂਟਲ ਕਾਲਜਾਂ ਦੇ ਡਾਕਟਰਾਂ ਲਈ ਵਧੇਗੀ ਤਨਖਾਹੀ ਭੱਤਾ, ਸਾਲਾਨਾ ਤੇਤੀ ਕਰੋੜ ਰੁਪਏ ਵੱਧ ਖਰਚ ਹੋਵੇਗਾ। ਪੰਜਾਬ ਸਰਕਾਰ ਨੇ ਰਾਜ ਦੇ ਸਰਕਾਰੀ ਮੈਡੀਕਲ ਅਤੇ ਡੈਂਟਲ ਕਾਲਜਾਂ ਵਿੱਚ ਕੰਮ ਕਰ ਰਹੇ ਇੰਟਰਨ, ਜੂਨੀਅਰ ਰੈਜ਼ੀਡੈਂਟ ਅਤੇ ਸੀਨੀਅਰ ਰੈਜ਼ੀਡੈਂਟ ਡਾਕਟਰਾਂ ਦੇ ਮਾਣ ਭੱਤੇ ਵਿੱਚ ਵਾਧਾ ਕਰ ਦਿੱਤਾ ਹੈ। ਇਹ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀ। ਨਵੇਂ ਫੈਸਲੇ ਨਾਲ ਲਗਭਗ ਨੌਂ ਸੌ ਸੱਤ ਇੰਟਰਨ, ਇੱਕ ਹਜ਼ਾਰ ਚਾਰ ਸੌ ਅੱਠ ਜੂਨੀਅਰ ਰੈਜ਼ੀਡੈਂਟ ਅਤੇ ਸੱਤ ਸੌ ਚੁਰੰਜਾ ਸੀਨੀਅਰ ਰੈਜ਼ੀਡੈਂਟ ਡਾਕਟਰਾਂ ਨੂੰ ਲਾਭ ਹੋਵੇਗਾ। ਹੁਣ ਇੰਟਰਨ ਨੂੰ ਹਰ ਮਹੀਨੇ ਪੰਦਰਾਂ ਹਜ਼ਾਰ ਰੁਪਏ ਦੀ ਬਜਾਏ ਬਾਰਾਂ ਬਾਈ ਹਜ਼ਾਰ ਰੁਪਏ ਮਿਲਣਗੇ। ਜੂਨੀਅਰ ਰੈਜ਼ੀਡੈਂਟਾਂ ਦਾ ਭੱਤਾ ਹੁਣ ਪਹਿਲੇ ਸਾਲ ਛਿਹੱਤਰ ਹਜ਼ਾਰ, ਦੂਜੇ ਸਾਲ ਸਤੱਤਰ ਅਤੇ ਤੀਜੇ ਸਾਲ ਅਠੱਤਰ ਹਜ਼ਾਰ ਹੋ ਜਾਵੇਗਾ। ਉਸੇ ਤਰ੍ਹਾਂ ਸੀਨੀਅਰ ਰੈਜ਼ੀਡੈਂਟਾਂ ਨੂੰ ਪਹਿਲੇ ਸਾਲ ਬਾਨਵੇਂ ਹਜ਼ਾਰ, ਦੂਜੇ ਸਾਲ ਤਰਾਨਵੇਂ ਹਜ਼ਾਰ ਅਤੇ ਤੀਜੇ ਸਾਲ ਚੁਰਾਨਵੇਂ ਹਜ਼ਾਰ ਰੁਪਏ ਮਿਲਣਗੇ। ਸਰਕਾਰ ਇਸ ਵਾਧੇ ਕਾਰਨ ਹੁਣ ਸਾਲਾਨਾ ਲਗਭਗ ਤੇਤੀ ਕਰੋੜ ਰੁਪਏ ਵੱਧ ਖਰਚ ਕਰੇਗੀ। ਪਹਿਲਾਂ ਇਹ ਖਰਚਾ ਦੋ ਸੌ ਅੱਠ ਕਰੋੜ ਸੀ, ਹੁਣ ਦੋ ਸੌ ਅਠੱਤੀ ਕਰੋੜ ਰੁਪਏ ਹੋ ਜਾਵੇਗਾ। ਇਸ ਦੇ ਨਾਲ ਹੀ ਡਾਕਟਰਾਂ ਨੇ ਮੰਗ ਕੀਤੀ ਕਿ ਸਰਕਾਰ ਹਸਪਤਾਲਾਂ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਕਰੇ। ਕਈ ਵਾਰ ਡਾਕਟਰਾਂ ਤੇ ਹਮਲੇ ਹੋ ਰਹੇ ਹਨ, ਜੋ ਕਿ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ। ਡਾਕਟਰਾਂ ਦੀ ਐਸੋਸੀਏਸ਼ਨ ਨੇ ਕਿਹਾ ਕਿ ਸਰਕਾਰ ਨੇ ਪਹਿਲਾਂ ਸੁਰੱਖਿਆ ਦੇ ਵਾਅਦੇ ਕੀਤੇ ਸਨ, ਹੁਣ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਣਾ ਚਾਹੀਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.